ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ, ਜਿਸ ਦਾ ਨਾਮ ਹੈ ਸਲੇਡਾ ਟੀਵੀ। ਇਹ ਹੁਣ ਮਜ਼ਾਕ ਦਾ ਵਿਸ਼ਾ ਵੀ ਬਣ ਸਕਦਾ ਹੈ ਕਿ ਅਸੀਂ ਇਸ ਦਾ ਨਾਮ ਸਲੇਡਾ ਟੀਵੀ ਹੀ ਕਿਉਂ ਰੱਖਿਆ। ਹਾਲਾਂਕਿ ਅਸੀਂ ਹੋਰ ਨਾਮ ਵੀ ਰੱਖ ਸਕਦੇ ਸਨ, ਪਰ ਸਾਡਾ ਕੰਟੈਂਟ ਹੀ ਇੱਦਾਂ ਦਾ ਹੈ ਕਿ ਇਸ ਨੂੰ ਇਹੋ ਜਿਹਾ ਨਾਮ ਹੀ ਸੂਟ ਕਰਦਾ ਹੈ। ਇਹ ਨਾਮ ਰੱਖਣ ਦਾ ਸਾਡਾ ਮੇਨ ਮਕਸਦ ਇਹੀ ਸੀ ਕਿਉਂਕਿ ਜਿੱਦਾਂ ਸਾਡੇ ਪਿੰਡਾਂ ਦੇ ਵਿੱਚ ਅਸੀਂ ਬਚਪਨ ਤੋਂ ਸਟੋਰੀਆਂ ਸੁਣਦੇ ਆ ਰਹੇ ਹਾਂ ਕਿ ਸਲੇਡਾ ਦੇਖਣ ਦੀਆਂ ਗੱਲਾਂ ਜਿਵੇਂ ਸਾਡੇ ਦਾਦੇ ਬਾਬੇ ਸਾਨੂੰ ਦੱਸਦੇ ਹੁੰਦੇ ਸੀ। ਹਾਲਾਂਕਿ ਇਸ ਚੀਜ਼ ਦੀ ਕਿਸੇ ਨੇ ਅੱਜ ਤੱਕ ਪੁਸ਼ਟੀ ਨਹੀਂ ਕੀਤੀ ਕਿ ਇਹ ਹੈ ਜਾਂ ਨਹੀਂ ਹੈ, ਪਰ ਜਿਨ੍ਹਾਂ ਨੇ ਕਈ ਲੋਕਾਂ ਨੇ ਦੇਖਿਆ ਹੈ ਉਹ ਇਸ ਚੀਜ਼ ਨੂੰ ਮੰਨਦੇ ਹਨ ਅਤੇ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਨਹੀਂ ਮੰਨਦੇ ਹਨ। ਅਤੇ ਇਸ ਲਈ ਨਾ ਇਸ ਇਸ ਚੀਜ਼ ਨੂੰ ਅਪਣਾਇਆ ਗਿਆ ਅਤੇ ਨਾ ਹੀ ਇਸ ਨੂੰ ਝੁਠਲਾਇਆ ਗਿਆ, ਅਤੇ ਉਹ ਇੱਕ ਰਹੱਸ ਬਣ ਕੇ ਰਹਿ ਚੁੱਕਾ। ਐਵੇਂ ਹੀ ਕਈ ਹੋਰ ਦੁਨੀਆ ਦੇ ਉੱਤੇ ਵੀ ਚੀਜ਼ਾਂ ਹਨ ਜਿਹੜੀਆਂ ਰਹੱਸਮਈ ਹਨ, ਜਿਨ੍ਹਾਂ ਨੂੰ ਨਾ ਅਪਣਾਇਆ ਗਿਆ ਅਤੇ ਨਾ ਝੁਠਲਾਇਆ ਗਿਆ। ਐਵੇਂ ਹੀ ਅਸੀਂ ਸੋਚਿਆ ਕਿ ਅਸੀਂ ਰਹੱਸਮਈ ਜਗ੍ਹਾਵਾਂ ਦੇ ਉੱਤੇ, ਕਹਾਣੀਆਂ ਦੇ ਉੱਤੇ ਅਸੀਂ ਵੀਡੀਓ ਬਣਾਈਏ। ਸੋ ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਗੱਲ ਕਰਨ ਜਾ uttarakhand ਦੇ ਵਿੱਚ ਖੈਂਟ ਪਰਬਤ ਬਾਰੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋਗੇ, uttarakhand ਨੂੰ ਦੇਵ ਭੂਮੀ ਵੀ ਕਿਹਾ ਜਾਂਦਾ ਹੈ ਅਤੇ ਸਾਰੇ ਧਾਮ ਜਿਵੇਂ ਕਿ ਬਦਰੀਨਾਥ ਅਤੇ ਸ਼੍ਰੀ ਹੇਮਕੁੰਟ ਸਾਹਿਬ ਜੀ ਵਰਗੇ ਧਾਮ ਵੀ ਅਤੇ ਹੋਰ ਧਾਮ ਵੀ ਇੱਧਰ ਸਾਈਡ ਹੀ ਪਾਏ ਜਾਂਦੇ ਹਨ। ਪਰ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਰਿਸ਼ੀਕੇਸ਼ ਤੋਂ ਦੋ ਘੰਟੇ ਦੀ ਦੂਰੀ ਤੇ ਖੈਂਟ ਪਰਬਤ ਬਾਰੇ। ਇੱਥੋਂ ਦੇ ਲੋਕਾਂ ਦਾ ਮੰਨਣਾ ਹੈ ਕਿ ਖੈਂਟ ਪਰਬਤ ਉੱਤੇ ਰਾਤ ਨੂੰ ਇੰਦਰਲੋਕ ਤੋਂ ਪਰੀਆਂ ਆਉਂਦੀਆਂ ਹਨ ਅਤੇ ਇੱਥੇ ਸੰਗੀਤ ਗੁਣਗੁਣਾਉਂਦੀਆਂ ਹਨ ਅਤੇ ਨ੍ਰਿਤ ਕਰਦੀਆਂ ਹਨ। ਇਸ ਕਰਕੇ ਇੱਥੇ ਸ਼ਾਮ ਛੇ ਵਜੇ ਤੋਂ ਬਾਅਦ ਸਭ ਦਾ ਜਾਣਾ ਵਰਜਿਤ ਕੀਤਾ ਗਿਆ ਹੈ। ਇਸ ਲਈ ਕੋਈ ਵੀ ਹਨੇਰਾ ਹੋਣ 'ਤੇ ਖੈਂਟ ਪਰਬਤ ਉੱਤੇ ਨਹੀਂ ਜਾਂਦਾ। ਇਸ ਪਰਬਤ ਨਾਲ ਕਈ ਹੋਰ ਵੀ ਰਹੱਸ ਦੀਆਂ ਗੱਲਾਂ ਜੁੜੀਆਂ ਹੋਈਆਂ ਹਨ। ਇੱਥੋਂ ਦੇ ਲੋਕਾਂ ਦਾ ਮੰਨਣਾ ਹੈ ਕਿ ਕੋਈ ਵੀ ਜੋ ਰਾਤ ਢਲੇ ਇਸ ਪਰਬਤ 'ਤੇ ਜਾਂਦਾ ਹੈ, ਉਹ ਜਾਂ ਤਾਂ ਪਾਗਲ ਹੋ ਜਾਂਦਾ ਹੈ ਅਤੇ ਜਾਂ ਤਾਂ ਲਾਪਤਾ ਹੋ ਜਾਂਦਾ ਹੈ। ਇੱਥੇ ਕਈ ਲੋਕਾਂ ਦੇ ਲਾਪਤਾ ਹੋਣ ਜਾਣ ਦੀਆਂ ਵੀ ਖਬਰਾਂ ਆਈਆਂ ਹਨ। ਇੱਥੇ ਕਈ ਲੋਕਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਪਰੀਆਂ ਵੇਖੀਆਂ ਹਨ। ਉਹਨਾਂ ਦਾ ਮੰਨਣਾ ਹੈ ਕਿ ਰਾਤ ਨੂੰ ਉਸ ਪਰਬਤ ਤੋਂ ਸੰਗੀਤ ਦੀਆਂ ਧੁਨਾਂ ਵੀ ਆਉਂਦੀਆਂ ਹਨ। ਇਸ ਪਰਬਤ ਦਾ ਇੰਨਾ ਖੌਫ ਹੈ ਕਿ ਸਰਕਾਰ ਵੱਲੋਂ ਵੀ ਇਸ ਪਰਬਤ 'ਤੇ ਜਾਣ ਤੋਂ ਵਰਜਿਆ ਗਿਆ ਹੈ।
ਹਾਲਾਂਕਿ ਰਸਤੇ ਵਿੱਚ ਬੋਰਡ ਲਗਾਏ ਗਏ ਹਨ, ਜਿਸ ਉੱਤੇ ਉੱਧਰ ਜਾਣ ਵਾਲੇ ਲੋਕਾਂ ਨੂੰ ਸਾਵਧਾਨ ਕੀਤਾ ਗਿਆ ਹੈ ਤਾਂ ਜੋ ਰਾਤ ਢਲੇ ਕੋਈ ਵੀ ਇਨਸਾਨ ਖੈਂਟ ਪਰਬਤ ਉੱਤੇ ਨਾ ਜਾ ਸਕੇ। ਹਾਲਾਂਕਿ ਸਾਨੂੰ ਨਹੀਂ ਪਤਾ ਹੈ ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ, ਪਰ ਉੱਥੋਂ ਦੇ ਲੋਕਾਂ ਦਾ ਮੰਨਣਾ ਹੈ, ਉੱਥੋਂ ਦੀ ਸਰਕਾਰ ਵੀ ਉੱਥੇ ਜਾਣ ਵਾਲੇ ਲੋਕਾਂ ਨੂੰ ਵਰਜਦੀ ਹੈ। ਇਸ ਚੀਜ਼ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਅਸੀਂ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰ ਸਕਦੇ। ਬਾਕੀ ਹੋਰ ਇਹੋ ਜਿਹੀਆਂ ਰਹੱਸਮਈ ਵੀਡੀਓਜ਼ ਦੇਖਣ ਲਈ, ਜਾਣਕਾਰੀ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਦਬਾ ਦਿਓ ਤੇ ਸਾਡੀ ਵੀਡੀਓ ਨੂੰ ਲਾਈਕ ਕਰੋ। ਹੋਰ ਇੱਦਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ। ਮਿਲਦੇ ਹਾਂ ਨਵੀਂ ਜਾਣਕਾਰੀ ਨਾਲ, ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।